ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਹੂੰ।
ਜੋ ਆਪਾਂ ਇੱਕ ਪਸ਼ੂ ਮੰਡੀ ਲਾਉਣ ਜਾ ਰਹੇ ਹਾਂ ਤੇ ਇੱਥੇ ਲੱਗ ਵੀ ਰਹੀ ਹੈ, ਦੂਸਰੀ ਮੰਡੀ ਲੱਗੂਗੀ ਹਰ ਐਤਵਾਰ ਮੱਝਾਂ ਤੇ ਗਾਵਾਂ ਦੀ।
ਹੂੰ। ਜੀ। ਜੀ।
ਠੀਕ ਹੈ ਜੀ। ਲੋਕੇਸ਼ਨ ਸੇਮ ਹੀ ਆ ਜਿਹੜੀ ਤੁਹਾਨੂੰ ਪਹਿਲਾਂ ਦੱਸੀ ਆ, ਡੱਬਵਾਲੀ ਤੋਂ ਪੰਜ ਕਿਲੋਮੀਟਰ, ਭਾਰਤਮਾਲਾ ਤੋਂ ਦੋ ਕਿਲੋਮੀਟਰ, ਮੋਰੀ ਕਾ ਪੰਨੀ ਵਾਲਾ ਰੋਡ ਦੇ ਉੱਪਰ ਜਿੱਥੇ ਇਹ ਬੱਕਰੀਆਂ ਦੀ ਮੰਡੀ ਲੱਗ ਰਹੀ ਆ, ਇਸੀ ਜਗ੍ਹਾ ਦੇ ਵਿੱਚ ਪਸ਼ੂ ਮੰਡੀ ਲੱਗੂਗੀ ਮੱਝਾਂ ਤੇ ਗਾਵਾਂ ਦੀ।
ਜੀ। ਹੂੰ।
ਇੱਥੇ ਤੁਸੀਂ ਆਉਣਾ ਹਰ ਐਤਵਾਰ, ਠੀਕ ਹੈ ਜੀ।
ਹੂੰ।
ਤੇ ਕਿਸੇ ਨੂੰ ਕੋਈ ਡਰਨ ਦੀ ਲੋੜ ਨਹੀਂ ਹੈਗੀ। ਹਰਿਆਣੇ ਦੇ ਵਿੱਚ ਵੀ ਐਂਟਰ ਹੈ ਤੇ ਇਧਰ ਪੰਜਾਬ ਬਾਰਡਰ ਦੇ ਵੀ ਉੱਪਰ ਆ, ਠੀਕ ਹੈ। ਮ, ਗਾਵਾਂ ਤੇ ਮੱਝਾਂ ਲੈ ਕੇ ਵੱਧ ਤੋਂ ਵੱਧ ਆਓ, ਕਿਉਂਕਿ ਸਾਡੇ ਕੋਲੇ ਜਿਹੜੇ ਵਪਾਰੀ ਵੀਰ ਲੈਣ ਵਾਲੇ ਨੇ ਉਹ ਬਹੁਤ ਜ਼ਿਆਦਾ ਨੇ, ਜਿਹੜੇ ਵੇਚਣ ਵਾਲੇ ਆ ਉਹ ਹਲੇ ਤੱਕ ਘੱਟ ਆ ਰਹੇ ਆ, ਕਿਉਂਕਿ ਉਹਨਾਂ ਨੂੰ ਡਰ ਆ ਵੀ ਉੱਥੇ ਕੀ ਆ ਲੈਣ ਵਾਲਾ ਵਪਾਰੀ ਨਾ ਆਵੇ। ਲੈਣ ਵਾਲੇ ਵਪਾਰੀ ਸਾਡੇ ਕੋਲੇ ਬਹੁਤ ਨੇ, ਤੁਸੀਂ ਕਦੋਂ ਵੀ ਆ ਸਕਦੇ ਹੋ, ਠੀਕ ਹੈ। ਤੁਹਾਨੂੰ ਕੋਈ ਉਹ ਨਹੀਂ, ਭਾਵੇਂ ਦੁਪਹਿਰੇ ਆਓ, ਤੜਕੇ ਆਓ, ਸ਼ਾਮ ਨੂੰ ਆਓ, ਤੁਹਾਡਾ ਪਸ਼ੂ ਵਿਕੂਗਾ। ਤੇ ਅਸੀਂ ਇਹ ਕਹਿਣਾ ਚਾਹੁੰਦੇ ਵੀ ਹਰ ਐਤਵਾਰ ਪਿੰਡ ਜੋਗੇ ਵਾਲਾ ਜੋ ਪਸ਼ੂਆਂ ਦੀ ਮੰਡੀ ਲੱਗਦੀ ਆ, ਉਹ ਇੱਥੇ ਜ਼ਰੂਰ ਆਓ। ਇਹ ਜਿਹੜੀ ਮੰਡੀ ਆਪਣੀ ਜੋਗੇ ਵਾਲੇ ਲੱਗ ਰਹੀ ਆ, ਇਹਦੇ ਵਿੱਚ ਸਿਰਫ ਸੱਤ ਸੌ ਰੁਪਿਆ ਐਂਟਰੀ ਫੀਸ ਆ ਜਿਹੜਾ ਖਰੀਦਦਾਰ ਤੋਂ, ਸੌ ਰੁਪਿਆ ਵੇਚਣ ਵਾਲੇ ਤੋਂ। ਲੰਗਰ ਚਾਹ ਪਾਣੀ ਤੁਹਾਨੂੰ ਐਵੇਂ ਜਿਕਰੀ ਮਿਲੂਗਾ, ਠੀਕ ਆ। ਹੋਰ ਕੋਈ ਐਂਟਰੀ ਨਹੀਂ, ਕੋਈ ਵੱਧ ਫੀਸ ਨਹੀਂ ਹੈਗੀ ਕਾਸੇ ਦੀ, ਨਾਰਮਲ ਫੀਸ ਆ। ਸੱਤ ਸੌ ਰੁਪਿਆ ਖਰੀਦਦਾਰ ਤੋਂ, ਸੌ ਰੁਪਿਆ ਵੇਚਣ ਵਾਲੇ ਤੋਂ, ਤੇ ਲੰਗਰ ਚਾਹ ਪਾਣੀ ਤੁਹਾਨੂੰ ਪੂਰਾ ਪ੍ਰੋਪਰ ਮਿਲਣਾ।
ਜੀ।
ਉਹ ਫ੍ਰੀ ਆ, ਉਹਦਾ ਕੋਈ ਪੈਸਾ ਨਹੀਂ ਹੈਗਾ, ਠੀਕ ਹੈ। ਆਓ, ਮੰਡੀ ਦਾ ਲਾਹਾ ਲਓ, ਠੀਕ ਹੈ। ਇਸ ਇਸ ਵਾਰ ਖਰੀਦਣ ਵਾਲੇ ਵਪਾਰੀ ਬਹੁਤ ਜ਼ਿਆਦਾ ਆ ਰਹੇ ਨੇ ਤੇ ਸਾਨੂੰ ਲੋੜ ਆ ਵੇਚਣ ਵਾਲੇ ਵੀਰਾਂ ਦੀ।
ਜੀ।
ਉਹ ਆਪਦੀਆਂ ਮੱਝਾਂ ਤੇ ਗਾਵਾਂ ਲੈ ਕੇ ਇੱਥੇ ਜ਼ਰੂਰ ਪਹੁੰਚਣ, ਕਾਟੂ ਮਾਲ ਲੈ ਕੇ ਵੀ ਜ਼ਰੂਰ ਪਹੁੰਚਣ। ਉਹ ਵੀ ਸਾਨੂੰ ਫੋਨ ਕਰ ਰਹੇ ਆ ਵੀ ਕਾਟੂ ਮਾਲ ਆਊਗਾ ਤਾਂ ਸਾਨੂੰ ਜ਼ਰੂਰ ਕਾਲ ਕਰਿਓ। ਉਹ ਵੀ ਜ਼ਰੂਰ ਇੱਥੇ ਆਉਣ, ਕਿਉਂਕਿ ਹਰ ਇੱਕ ਭੰਤਾ ਮਾਲ ਇੱਥੇ ਵਿਕੂਗਾ ਇਸ ਜੋਗੇ ਵਾਲੇ ਮੰਡੀ ਦੇ ਉੱਪਰ ਹਰ ਇੱਕ ਐਤਵਾਰ।
ਹਰੇਕ ਐਤਵਾਰ। ਜਗ੍ਹਾ
ਜਗ੍ਹਾ ਇਹੀ ਆ ਸੇਮ, ਵੀਰਵਾਰ ਨੂੰ ਬੱਕਰੀਆਂ ਦੀ ਤੇ ਐਤਵਾਰ ਨੂੰ ਮੱਝਾਂ ਗਾਵਾਂ ਦੀ। ਹਰ ਐਤਵਾਰ ਇੱਥੇ ਲੱਗਿਆ ਕਰੂਗੀ, ਠੀਕ ਹੈ ਜੀ। ਕਿਸੇ ਨੂੰ ਕੋਈ ਉਹ ਨਹੀਂ, ਆ ਕੇ ਜਦੋਂ ਮਰਜ਼ੀ ਪੁੱਛ ਸਕਦਾ, ਨੰਬਰ ਲੈ ਸਕਦਾ। ਨੰਬਰ ਵੈਸੇ ਕਾਰਡ ਵੀ ਦਿੱਤੇ ਹੋਏ ਨੇ, ਸਕਰੀਨ ਤੇ ਵੀ ਚੱਲਦੇ ਹੋਣਗੇ। ਸਾਨੂੰ ਜਦੋਂ ਮਰਜ਼ੀ ਕਾਲ ਕਰ ਸਕਦਾ, ਅਸੀਂ ਉਹਨਾਂ ਨੂੰ ਪ੍ਰੋਪਰ ਜਾਣਕਾਰੀ ਦੇਵਾਂਗੇ, ਅਸੀਂ ਦੱਸਾਂਗੇ ਵੀ ਕਿੱਧਰ ਦੀ ਆਉਣਾ, ਕਿੱਧਰ ਦੀ ਨਹੀਂ। ਸਾਨੂੰ ਕਾਲ ਕਰ ਸਕਦੇ ਹੋ। ਧੰਨਵਾਦ।
ਧੰਨਵਾਦ।